Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਚੱਲ ਰਿਹਾ ਵਾ। ਗੁਰਦਾਸਪੁਰ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਤੱਕ ਦੇ ਜੋ ਪਿੰਡ ਨੇ ਉਹ ਪਾਣੀ ਦੀ ਮਾਰ ਹੇਠ ਆ। ਤਾਂ ਇਸ ਮੌਕੇ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪਿੰਡ ਫੱਤੇਵਾਲਾ ਦੀ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਜਿਹੜਾ ਪਿੰਡ ਆ। ਤਾਂ ਇੱਥੇ ਤਸਵੀਰ ਦੇਖੋ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਉਹ ਬਣੇ ਹੋਏ ਆ। ਤਾਂ ਇੱਕ ਬੋਟ ਦੇ ਜ਼ਰੀਏ ਤੁਹਾਨੂੰ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਘਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਆ ਜਿਹੜਾ ਉਹ ਪਹੁੰਚ ਚੁੱਕਿਆ ਵਾ ਤੇ ਕਈ ਜਿਹੜੇ ਘਰ ਨੇ ਉਹ ਢਹਿਣ ਕਿਨਾਰੇ ਵੀ ਪਹੁੰਚ ਚੁੱਕਿਆ। ਤਾਂ ਇਹ ਤਸਵੀਰਾਂ ਦਿਖਾ ਰਿਹਾ ਹੈ ਵੀ ਇੱਕ ਉਹ ਤਸਵੀਰ ਜ਼ਰੂਰ ਦਿਖਾਓ ਉਧਰ ਕਿ ਕਿਸ ਤਰੀਕੇ ਇੱਥੇ ਜੋ ਲੈਂਟਰ ਵਾਲੇ ਘਰ ਆ ਨਾ ਜਿਹੜੇ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ, ਉਹਨਾਂ ਦੇ ਵਿੱਚ ਵੀ ਸਲਾਬ ਆ ਚੁੱਕੀ ਆ, ਸਿੱਲ ਆ ਚੁੱਕੀ ਆ। ਤਾਂ ਉਹ ਦੇਖੋ ਤਰਪਾਲ ਪਾਈ ਜਾ ਰਹੀ ਆ ਛੱਤ ਦੇ ਉੱਪਰ ਨਾ, ਤਰਪਾਲ ਪਾ ਕੇ ਜਿਹੜਾ ਇੱਕ ਗੁਜ਼ਾਰਾ ਕਰਨ ਦੀ ਕਹਿ ਲਈਏ ਕੋਸ਼ਿਸ਼ ਹੋ ਰਹੀ ਆ। ਤਾਂ ਇਹ ਅਸੀਂ ਜਾ ਰਹੇ ਹਾਂ ਕਿਸ਼ਤੀ ਦੇ ਵਿੱਚ ਬੋਟ ਦੇ ਜ਼ਰੀਏ, ਕਿਉਂਕਿ ਬਾਕੀ ਜੋ ਘਰ ਨੇ ਕਾਫੀ ਉਹ ਪਾਣੀ 'ਚ ਡੁੱਬਿਆ। ਤਾਂ ਇੱਧਰ ਇਹ ਤਸਵੀਰ ਦੇਖੋ, ਪਿੰਡ ਵਾਲੀ ਸਾਈਡ ਦੀ ਤਸਵੀਰ ਦਿਖਾ ਰਹੇ ਹਾਂ ਹੁਣ ਤੁਹਾਨੂੰ। ਦੋ ਵਿਅਕਤੀ ਨਜ਼ਰ ਆ ਰਹੇ ਹੋਣਗੇ, ਘਰ ਦੀ ਛੱਤ ਦੇ ਉੱਪਰ ਇੱਕ ਤਰਪਾਲ ਜਿਹੜੀ ਉਹ ਪਾਈ ਜਾ ਰਹੀ ਆ ਗੁਜ਼ਾਰਾ ਕਰਨ ਲਈ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਵਾ, ਜਿਸ ਤੇ ਚੱਲਦੇ ਆ ਜੋ ਲੈਂਟਰ ਵਾਲੇ ਘਰ ਆ ਨਾ, ਜਿਹੜੇ ਪੱਕੇ ਘਰ ਆ, ਪੱਕੀਆਂ ਛੱਤਾਂ ਵਾਲੇ ਘਰ ਆ, ਉਹਨਾਂ ਦੇ ਵਿੱਚ ਵੀ ਸਲਾਬ ਆ ਚੁੱਕੀ ਹੈ, ਕਿਉਂਕਿ ਇੱਕ ਤਾਂ ਲਗਾਤਾਰ ਪਾਣੀ ਆ ਜਿਹੜਾ ਉਹ ਥੱਲੇ ਵੱਧਦਾ ਜਾ ਰਿਹਾ ਵਾ, ਪਾਣੀ ਵਧਿਆ ਹੋਇਆ, ਤੇ ਉੱਥੇ ਹੀ ਜੋ ਲੈਂਟਰ ਵਾਲੇ ਘਰ ਨੇ, ਜੋ ਪੱਕੀਆਂ ਛੱਤਾਂ ਨੇ, ਉਹ ਵੀ ਲਗਾਤਾਰ ਪੈਂਦੇ ਮੀਂਹ ਦੇ ਕਾਰਨ ਸਿਮ ਚੁੱਕੇ ਨੇ। ਤਾਂ ਇਹ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਹੈਪੀ। ਇੱਧਰ ਅਗਰ ਬੈਕ ਸਾਈਡ ਤੇ ਆਪਾਂ ਦਿਖਾ ਸਕਦੇ ਹਾਂ ਤਾਂ ਦਰਵਾਜ਼ਾ ਜਿਹੜਾ ਇੱਕ ਘਰ ਦਾ ਨਜ਼ਰ ਆ ਰਿਹਾ ਹੋਵੇਗਾ, ਸਿਰਫ ਅੱਧਾ ਦਰਵਾਜ਼ਾ ਨਜ਼ਰ ਆ ਰਿਹਾ। ਹੁਣ ਤੁਸੀਂ ਖੁਦ ਦੇਖੋ ਕਿ ਕਿਸ ਤਰੀਕੇ ਘਰ ਆ ਜਿਹੜੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਆ। ਤਾਂ ਇਹ ਹਾਲਾਤ ਨੇ ਜਿਹੜੇ ਪਿੰਡ ਫੱਤੇਵਾਲਾ ਫਿਰੋਜ਼ਪੁਰ ਦੇ, ਕਿਉਂਕਿ ਲਗਾਤਾਰ ਬਿਆਸ ਦਰਿਆ ਦੀ, ਸਤਲੁਜ ਦਰਿਆ ਦੀ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਹਲਕਿਆਂ ਦੇ ਵਿੱਚ ਜਿਹੜੀ ਮਾਰ ਪੈ ਰਹੀ ਆ, ਤਾਂ ਹਾਲਾਤ ਕਿਸ ਤਰੀਕੇ ਮਾੜੇ ਹੋਏ ਨੇ ਇਹ ਤੁਸੀਂ ਇਹਨਾਂ ਤਸਵੀਰਾਂ ਤੋਂ ਖੁਦ ਅੰਦਾਜ਼ਾ ਜਿਹੜਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਆ ਜਿਹੜੇ ਉਹ ਬਣੇ ਹੋਏ ਆ। ਤਾਂ ਤਸਵੀਰਾਂ ਇਸ ਮੌਕੇ ਫਿਰੋਜ਼ਪੁਰ ਦੇ ਪਿੰਡ ਫੱਤੇਵਾਲਾ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿ ਹਰ ਪਾਸੇ ਜਿੱਥੋਂ ਜਿੱਥੋਂ ਤੱਕ ਅਸੀਂ ਦਿਖਾ ਪਾ ਰਹੇ ਹਾਂ, ਜਿੱਥੋਂ ਤੱਕ ਇਸ ਕੈਮਰੇ ਦੇ ਰਾਹੀਂ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਤੁਹਾਨੂੰ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਵੇਗਾ। ਲੋਕਾਂ ਦੇ ਜਿਹੜੇ ਘਰ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਹੋਣਗੇ। ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਘਰ-ਬਾਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾ ਚੁੱਕੇ ਨੇ, ਜਾਂ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਪਸ਼ੂ ਵੀ ਬਾਹਰ ਲੈ ਗਏ ਨੇ। ਤਾਂ ਇੱਥੋਂ ਦੇ ਲੋਕ ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਕਲ, ਤੁਹਾਡਾ ਆਹੀ ਪਿੰਡ ਹੈ ਜੀ?
ਹਾਂਜੀ, ਇਹੀ ਪਿੰਡ ਫੱਤੇ ਵਾਲਾ ਹੀ ਹੈ ਜੀ।
ਅੱਛਾ ਜੀ, ਕਿੰਨੇ ਕੁ ਦਿਨ ਹੋ ਗਏ ਇੱਥੇ ਪਾਣੀ ਆਏ ਨੂੰ ਜੀ?
ਇੱਥੇ ਪਾਣੀ ਆਏ ਨੂੰ ਤਾਂ ਮਹੀਨਾ ਹੀ ਹੋ ਚੱਲਿਆ ਵੈਸੇ ਤੇ, ਪਾਣੀ ਜ਼ਿਆਦਾ 24 ਤਰੀਕ ਦਾ ਜ਼ਿਆਦਾ ਵਧਿਆ ਗਿਆ।
ਅੱਛਾ, ਹੁਣ ਦੇ ਕੀ ਹਾਲਾਤ ਆ?
ਹਾਂਜੀ,
ਪਾਣੀ 'ਚ ਕੋਈ ਕਮੀ ਆਈ ਹੈ ਜੀ ਜਾਂ ਵਧਿਆ ਪਹਿਲਾਂ ਨਾਲੋਂ?
ਪਾਣੀ ਕੱਲ ਘਟਿਆ ਸੀ ਤੇ ਅੱਜ ਫੇਰ ਰਾਤ ਸਾਰਾ ਵੱਧ ਗਿਆ, ਫੇਰ ਉੱਥੇ ਹੀ ਚਲੇ ਗਿਆ ਫੇਰ ਵੀ ਲੈਵਲ।
ਅੱਛਾ, ਕਿਉਂਕਿ ਲਗਾਤਾਰ ਇਸ ਤਾਂ ਮੀਂਹ ਵੀ ਪੈ ਰਿਹਾ ਜੀ, ਹੁਣ ਵੀ ਮੀਂਹ ਪੈ ਰਿਹਾ ਵਾ, ਤਾਂ ਹਾਲਾਤ ਕਾਫੀ ਜ਼ਿਆਦਾ ਮਾੜੇ ਹੋਏ ਹੋਏ ਆ।
ਹਾਂਜੀ, ਮਾੜੇ ਹੋਏ ਪਏ ਹਾਲਾਤ, ਝੋਨਾ ਵੀ ਨਿਸਰਿਆ ਪਿਆ ਸੀ, ਉਹ ਵੀ ਗਲਦਾ ਜਾਂਦਾ, ਗਲ ਗਿਆ ਝੋਨਾ।
ਅੱਛਾ, ਮਤਲਬ ਕਿ ਵੱਢਣ ਕਿਨਾਰੇ ਕਹਿ ਲਈਏ ਕਿ ਫਸਲ ਕਟਾਈ ਦੇ ਉੱਪਰ ਪਹੁੰਚ ਚੁੱਕੀ ਸੀਗੀ, ਪਰ ਹੁਣ ਉਹ ਕਟਾਈ ਤਾਂ ਦੂਰ ਦੀ ਗੱਲ ਆ ਕਿ ਉਹ ਤਾਂ ਮੈਨੂੰ ਲੱਗਦਾ ਪਸ਼ੂ ਪਾਉਣ ਦੇ, ਪਸ਼ੂਆਂ ਦੇ ਲਈ ਵੀ ਨਹੀਂ ਬਚੇਗਾ।
ਹਾਂਜੀ, ਪਸ਼ੂਆਂ ਵਾਸਤੇ ਚਾਰਾ ਵੀ ਨਹੀਂ ਬਚਿਆ ਵੈਸੇ ਤੇ।
ਹੂੰ
ਹਾਂ, 20 ਦਿਨਾਂ ਨੂੰ ਝੋਨਾ ਵੈਸੇ ਪੱਕ ਜਾਣਾ ਸੀ।
ਹੂੰ
ਹੁਣ ਝੋਨਾ ਦੇ ਆ ਵੇਖੋ, ਆਹ ਪੱਠੇ ਤੁਹਾਡੇ ਸਾਹਮਣੇ ਆ ਗਲ ਗਏ ਪੱਠੇ।
ਹਾਂ,
ਹਾਂ, ਆਹ ਮਕਈ ਜਿਹੜੀ ਅੱਗੇ
ਤਾਂ ਬਿਲਕੁਲ ਇਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ ਕਿ ਪਿੰਡ ਦੇ ਲੋਕ ਨੇ ਜਿਹੜੇ ਕਿ ਕਿਸ ਤਰੀਕੇ ਇੱਥੇ ਹਾਲਾਤ ਆ ਜਿਹੜੇ ਉਹ ਬਣੇ ਹੋਏ ਆ, ਕਿਉਂਕਿ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਪਿੰਡ ਫੱਤੇਵਾਲਾ ਦੀਆਂ। ਅੰਕਲ, ਜੇਕਰ ਸਹਾਇਤਾ ਦੀ ਗੱਲ ਕਰਾਂ, ਕੋਈ ਸਹਾਇਤਾ ਪਹੁੰਚ ਰਹੀ ਹੈ ਜੀ ਇੱਥੇ?
ਸਹਾਇਤਾ ਤੇ ਬਹੁਤ ਪਹੁੰਚ ਰਹੀ ਹੈ, ਸਹਾਇਤਾ ਦੀ ਨਹੀਂ ਕੋਈ ਗੱਲ ਵੈਸੇ।
ਹਾਂ
ਸਹਾਇਤਾ ਤੇ ਸਰਕਾਰ ਨੂੰ ਖਰਾਬਾ ਚਾਹੀਦਾ ਜਿਹੜਾ 50-50 60-60 ਹਜ਼ਾਰ ਰੁਪਈਆ ਦੇਣਾ।
ਹਾਂ।
ਹਾਂ, ਬਾਕੀ ਰਾਸ਼ਨ ਰੂਸ਼ਨ ਦੀ ਕੋਈ ਲੋੜ ਨਹੀਂ ਵੈਸੇ ਤੇ।
ਇਸ ਤੋਂ ਪਹਿਲਾਂ ਜਦੋਂ 23 ਦੇ ਵਿੱਚ ਪਾਣੀ ਆਇਆ ਸੀਗਾ ਜੀ, ਉਦੋਂ ਵੀ ਇੱਥੇ ਮਾਰ ਪਈ ਸੀ ਜਾਂ ਇਸ ਵਾਰੀ ਇੱਥੇ ਮਾਰ ਪਈ ਹੈ?
ਨਹੀਂ, ਉਦੋਂ ਵੀ ਮਾਰ ਪਈ ਸੀ, ਉਦੋਂ ਸਿਰਫ 6800 ਰੁਪਈਆ ਦੇ ਕੇ ਹੀ ਸੀਮਿਤ ਕਰਤਾ ਉਹਨਾਂ ਨੇ।
ਅੱਛਾ।
ਹਾਂਜੀ, ਖਰਾਬਾ ਬਹੁਤ ਘੱਟ ਦਿੱਤਾ ਉਦੋਂ ਵੀ, 6800 ਰੁਪਈਆ ਦਿੱਤਾ।
ਹੂੰ।
ਪਿਛਲੀਆਂ ਸਰਕਾਰਾਂ ਸਗੋਂ 12,000 ਰੁਪਈਆ ਦਿੰਦੀਆਂ ਰਹੀਆਂ, ਉਦੋਂ ਪਾਣੀ ਵੀ ਨਹੀਂ ਇੰਨਾ ਵੈਸੇ ਆਉਂਦਾ ਰਿਹਾ ਜਿੰਨਾ ਪਾਣੀ 23 'ਚ ਆ ਗਿਆ ਤੇ 25 'ਚ ਆ ਗਿਆ।
ਹਾਂ। ਅੱਛਾ।
ਹਾਂਜੀ, ਉਦੋਂ ਸਾਡੀ ਫਸਲ ਵੀ ਬਚ ਜਾਂਦੀ ਸੀ, ਪਰ ਖਰਾਬਾ ਵੀ ਸਰਕਾਰ ਜਿਹੜੀ 12,000 ਰੁਪਈਆ ਦੇ ਦਿੰਦੀ ਸੀ।
ਹਾਂ। ਤਾਂ ਬਿਲਕੁਲ ਇਹ ਹਾਲਾਤ ਨੇ ਜਿਹੜੇ ਦੇਖ ਸਕਦੇ ਹੋ। ਅੰਕਲ, ਜੇਕਰ ਘਰਾਂ ਦੀ ਗੱਲ ਕਰਾਂ ਜੀ, ਘਰਾਂ ਦੇ ਕੀ ਹਾਲਾਤ ਆ? ਕਿਉਂਕਿ ਇੱਥੇ ਦੇਖ ਰਹੇ ਹਾਂ ਅਸੀਂ ਸਾਹਮਣੇ ਘਰ ਵੀ ਡੁੱਬੇ ਪਏ ਨੇ ਪਾਣੀ ਦੇ ਵਿੱਚ।
5-5 ਫੁੱਟ ਪਾਣੀ ਘਰਾਂ ਦੇ ਵਿੱਚ ਵੀ ਚੜਿਆ ਪਿਆ ਵਾ, ਡੰਗਰ ਬਾਹਰ ਤੁਹਾਨੂੰ ਪਤਾ ਹੀ ਵੇਖਿਆ ਹੀ ਆ।
ਹਾਂ। ਕਿਸੇ ਕਿਸੇ ਘਰ ਦਾ ਨੁਕਸਾਨ ਵੀ ਹੋਇਆ ਜੀ ਇੱਥੇ?
ਘਰ ਦਾ ਨੁਕਸਾਨ ਹੋ ਹੀ ਜਾਣਾ, ਜਦੋਂ ਪਾਣੀ ਲੱਥਦਾ ਹੋਵੇ ਉਦੋਂ ਨੁਕਸਾਨ ਹੁੰਦਾ, ਤੇੜਾਂ ਤੂੜਾਂ ਪਾੜ ਜਾਂਦੀਆਂ, ਉਦੋਂ ਘਰ ਜਿਹੜੇ ਬਹਿੰਦੇ ਆ, ਜਦੋਂ ਪਾਣੀ ਲੱਥਦਾ ਨਾ ਉਦੋਂ ਨੁਕਸਾਨ ਹੁੰਦਾ।
ਹਾਂ ਹਾਂ। ਅਜੇ ਇਸ ਤਰੀਕੇ ਦਾ ਫਿਲਹਾਲ ਕੋਈ ਸਾਹਮਣੇ ਤਾਂ ਨਹੀਂ ਆਇਆ ਜੀ ਇਸ ਤਰੀਕੇ?
ਨਹੀਂ, ਅਜੇ ਤਾਂ ਨਹੀਂ ਆਇਆ, ਪਰ ਇਹ ਅੱਗੇ ਹੈ ਜਾਲੇ ਵਾਲੇ ਚਾਹੁੰਦੇ ਵੀ ਘਰ ਪਾਟੇ ਪੁੱਟੇ ਹੋਏ।
ਅੱਛਾ।
ਹਾਂਜੀ,
ਕੋਈ ਜਾਨੀ ਤੌਰ ਤੇ ਨੁਕਸਾਨ ਹੋਇਆ ਹੋਵੇ ਜੀ ਕਿਸੇ ਪਸ਼ੂ ਦਾ ਜਾਂ ਕਿਸੇ ਵਿਅਕਤੀ ਦਾ, ਕੋਈ ਇਦਾਂ ਦਾ ਨੁਕਸਾਨ ਤਾਂ ਨਹੀਂ ਹੋਇਆ ਇੱਥੇ ਫਿਲਹਾਲ?
ਨਹੀਂ ਐਤਕੀ ਤੇ ਬਚਾ ਯਾਰ, 23 ਦੇ ਵਿੱਚ ਇੱਥੋਂ ਹੀ ਇੱਕ ਮੁੰਡਾ ਰੁੜ ਗਿਆ ਸੀ ਵੈਸੇ, ਜਿੱਥੇ ਅਸੀਂ ਤੁਰੇ ਫਿਰਦੇ ਨਾ ਇੱਥੋਂ, ਉਹ ਪਿੰਡ ਦੇ ਲਾਗੋਂ ਰੁੜ ਗਿਆ ਸੀ ਮੁੰਡਾ।
ਅੱਛਾ। ਹਾਂ। ਅੱਛਾ ਜੀ।
ਦੋ ਮੁੰਡੇ ਰੁੜੇ ਸੀ, ਇੱਕ ਨੂੰ ਤਾਂ ਬਚਾ ਲਿਆ ਸੀ ਤੇ ਇੱਕ ਜਿਹੜਾ ਡੁੱਬ ਗਿਆ।
ਠੀਕ ਹੈ।
ਹਾਂਜੀ,
ਇੱਥੋਂ ਦਰਿਆ ਦੀ ਮੈਂ ਗੱਲ ਕਰਾਂ, ਕਿੰਨੀ ਕੁ ਦੂਰ ਹੈ ਜੀ ਇੱਥੋਂ ਦਰਿਆ?
ਦਰਿਆ ਇੱਥੋਂ 4 ਕਿਲੋਮੀਟਰ ਹੋਣਾ।
ਠੀਕ ਹੈ।
ਹਾਂਜੀ, 3-4।
ਤਾਂ ਬਿਲਕੁਲ ਜੀ ਇਹ ਹਾਲਾਤ ਆ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਥੇ ਹਾਲਾਤ ਬਣੇ ਹੋਏ ਨੇ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਮੌਕੇ ਪਿੰਡ ਫੱਤੇਵਾਲਾ ਦੀਆਂ। ਤਾਂ ਬੇਹੱਦ ਭਾਵਨਾ ਜਿਹੜੀ ਇੱਥੇ ਕਹਿ ਰਹੀ ਹੈ ਕਿ ਭਾਵੁਕ ਕਰਨ ਵਾਲੇ ਇਹ ਤਸਵੀਰਾਂ ਨੇ, ਕਿਉਂਕਿ ਜਦੋਂ ਕਿਸੇ ਪਰਿਵਾਰ ਦੇ ਵੱਲੋਂ ਕਿ ਘਰ-ਬਾਰ ਬਣਾਇਆ ਜਾਂਦਾ ਤਾਂ ਸਾਰੀ ਉਮਰ ਦੀ ਜਿਹੜੀ ਜਮ੍ਹਾਂ ਪੂੰਜੀ ਆ ਨਾ ਉਹ ਲਗਾਈ ਜਾਂਦੀ ਆ, ਪਰ ਉਸ ਦੇ ਬਾਅਦ ਜਦੋਂ ਇਸ ਤਰੀਕੇ ਦੇ ਹਾਲਾਤ ਬਣ ਜਾਣ, ਇਸ ਤਰੀਕੇ ਦਾ ਹਾਲ ਹੋ ਜਾਵੇ, ਤਾਂ ਤੁਸੀਂ ਖੁਦ ਜਿਹੜਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਉਹਨਾਂ ਪਰਿਵਾਰਾਂ ਦੇ ਉੱਪਰ ਬੀਤਦੀ ਹੋਵੇਗੀ, ਕੀ ਉਹ ਪਰਿਵਾਰ ਸੋਚਦੇ ਹੋਣਗੇ। ਇਸ ਪਿੰਡ ਦੀ ਮੈਂ ਗੱਲ ਕਰਾਂ, ਇੱਥੋਂ ਦੀ ਗੱਲ ਕਰਾਂ, ਤਾਂ ਇੱਥੇ ਇੱਕ ਪਰਿਵਾਰ ਸਾਨੂੰ ਅਜਿਹਾ ਵੀ ਮਿਲਿਆ ਜਿਹੜਾ ਘਰ ਦੀ ਛੱਤ ਦੇ ਉੱਪਰ ਰਹਿ ਰਿਹਾ ਤੇ ਉਹ ਛੱਤ ਵੀ ਕਿਸੇ ਦੀ ਆ, ਤੇ ਆਪਦਾ ਘਰ ਜਿਹੜਾ ਇੱਟ ਬਾਲੇ ਵਾਲਾ ਕਹਿੰਦੇ ਉਹ ਚੋਂਦਾ ਵਾ। ਉਹ ਤਸਵੀਰਾਂ ਵੀ ਅਸੀਂ ਤੁਹਾਡੇ ਤੱਕ ਪਹੁੰਚਾਈਆਂ ਨੇ। ਤੇ ਸਭ ਤੋਂ ਅਹਿਮ ਗੱਲ, ਇੱਕ ਮਹੀਨੇ ਬਾਅਦ ਪਰਿਵਾਰ ਦੇ ਵੱਲੋਂ ਕੁੜੀ ਦਾ ਵਿਆਹ ਜਿਹੜਾ ਕੀਤਾ ਜਾਣਾ, ਯਾਨੀ ਕਿ ਧੀ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ, ਪਰ ਹਾਲਾਤ ਜਿਹੜੇ ਉਹ ਬੇਹੱਦ ਚਿੰਤਾਜਨਕ ਨੇ। ਕਹਿੰਦੇ ਸਭ ਕੁਝ ਬਰਬਾਦ ਹੋ ਗਿਆ, ਸਭ ਕੁਝ ਖਰਾਬ ਹੋ ਗਿਆ। ਤਾਂ ਲੋਕਾਂ ਦੇ ਅੱਗੇ ਉਹਨਾਂ ਨੇ ਅਪੀਲ ਵੀ ਕੀਤੀ ਆ ਪਰਿਵਾਰ ਨੇ ਕਿ ਸਾਡੀ ਸਹਾਇਤਾ ਕੀਤੀ ਜਾਵੇ। ਪਿੰਡ ਫੱਤੇਵਾਲਾ ਦੇ ਪਰਿਵਾਰ ਦੇ ਵੱਲੋਂ, ਉਸ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਆ। ਤਾਂ ਇਹ ਬੇਹੱਦ ਜਿਹੜੀ ਇੱਕ ਭਾਵੁਕ ਕਰਨ ਵਾਲੀ ਤਸਵੀਰ ਇਸ ਮੌਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪਿੰਡ ਫੱਤੇਵਾਲਾ ਫਿਰੋਜ਼ਪੁਰ ਦੀ, ਕਿ ਕਿਵੇਂ ਇੱਥੇ ਹਾਲਾਤ ਆ ਜਿਹੜੇ ਉਹ ਵਿਗੜੇ ਹੋਏ ਆ, ਕਹਿ ਲਈਏ ਕਿ ਹਾਲਾਤ ਨੇ ਜਿਹੜੇ ਉਹ ਖਰਾਬ ਹੋ ਚੁੱਕੇ ਆ, ਕਿ ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਆ ਤੇ ਲੋਕ ਨੇ ਨਾ ਜਿਹੜੇ ਉਹ ਕਾਫੀ ਜ਼ਿਆਦਾ ਮੁਸ਼ਕਲ ਹਾਲਾਤਾਂ ਦੇ ਵਿੱਚ ਦਿਨ ਕੱਟਣ ਦੇ ਲਈ ਮਜਬੂਰ ਨੇ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖ ਦੁਲੇ।